ਜੋ ਇਸ ਘਰ ਦੇ ਮਾਲਕ ਨੇ ਆਪ ਸਾਨੂੰ ਕੁਝ ਦੇਣ ਦੇ ਲਈ ਖੜੇ ਹੋਏ ਨੇ। ਡੋਲੂ ਫੜਿਆ ਹੋਇਆ ਹੱਥ ਵਿੱਚ, ਗਲਾਸ ਉਹਨਾਂ ਦੇ ਹੱਥ ਵਿੱਚ ਦੇਖੇ ਜਾ ਸਕਦੇ ਨੇ। ਤਾਂ ਇਹ ਖੂਬਸੂਰਤੀ ਹੈ ਪੰਜਾਬ ਦੀ। ਇਹ ਵੇਖ ਸਕਦੇ ਹੋ, ਗਰਮ ਦੁੱਧ ਹੈ ਇਸ ਡੋਲੂ ਦੇ ਵਿੱਚ ਜੋ ਸਾਡੇ ਲਈ ਬਾਹਰ ਲੈ ਕੇ ਆਏ। ਇਹ ਆਪਣੇ ਆਪ ਵਿੱਚ ਖੂਬਸੂਰਤ ਤਸਵੀਰ ਅਹ ਪੰਜਾਬ ਦੀ। ਇੰਨੀ ਮੁਸ਼ਕਿਲ ਆਈ ਹੋਈ ਹੈ ਤੁਹਾਡੇ ਸਾਹਮਣੇ, ਫੇਰ ਵੀ ਤੁਸੀਂ ਡੋਲੂ ਲੈ ਕੇ, ਦੁੱਧ ਲੈ ਕੇ ਖੜੇ ਹੋ।
ਮੁਸ਼ਕਲ ਆਈ ਤੇ ਹੁਣ ਐਡੀ ਦੂਰੋਂ ਵੀਰ ਆਏ ਹੋਏ ਆ, ਇਹ ਵੀ ਤਾਂ ਘਰਾਂ ਤੋਂ ਨਿਕਲੇ ਹੋਏ ਆ।
ਕੀ ਕੀ ਨੁਕਸਾਨ ਹੋਇਆ ਘਰ ਵਿੱਚ?
ਘਰ ਦੇ ਉਹ ਵੀ ਤੂੜੀ ਖਰਾਬ ਹੋ ਗਈ ਆ, ਇੱਥੋਂ ਡੰਗਰ ਕੱਢ ਚੁੱਕੇ ਆ, ਉੱਥੇ ਹੋਰ ਕਿਤੇ ਜਗ੍ਹਾ ਉਹ ਗੁਰਦੁਆਰੇ ਸਾਹਿਬ ਪਹੁੰਚਾਏ ਹੋਏ ਆ। ਬੱਚੇ ਅੱਧੇ ਉੱਥੇ ਆ ਤੇ ਮਾਤਾ ਜੀ ਵੀ ਸਾਡੇ ਉੱਥੇ ਨੇ, ਤੇ ਬਰਾਂਡਾ ਦੀ ਛੱਤ ਵੀ ਡਿੱਗ ਗਈ ਆ ਤੇ ਨਾਲੇ ਤੂੜੀ ਬਹੁਤ ਖਰਾਬ ਹੋ ਗਈ ਆ।
ਇਸ ਘਰ ਦੀ ਇੱਕ ਖੂਬਸੂਰਤ ਤਸਵੀਰ ਦੇਖੋ। ਇੱਥੇ ਸਾਰੇ ਆਏ ਐ ਰਾਸ਼ਨ ਦੇਣ, ਖਾਣ ਪੀਣ ਦੀਆਂ ਚੀਜ਼ਾਂ ਦੇਣ, ਪਰ ਉਹ ਸਾਹਮਣੇ ਜੋ ਇਸ ਘਰ ਦੇ ਮਾਲਕ ਨੇ ਆਪ ਸਾਨੂੰ ਕੁਝ ਦੇਣ ਦੇ ਲਈ ਖੜੇ ਹੋਏ ਨੇ। ਡੋਲੂ ਫੜਿਆ ਹੋਇਆ ਹੱਥ ਵਿੱਚ, ਗਲਾਸ ਉਹਨਾਂ ਦੇ ਹੱਥ ਵਿੱਚ ਦੇਖੇ ਜਾ ਸਕਦੇ ਨੇ। ਤਾਂ ਇਹ ਖੂਬਸੂਰਤੀ ਹੈ ਪੰਜਾਬ ਦੀ। ਕਹਿੰਦੇ ਆਪ ਚਾਹੇ ਘਾਟੇ ਵਿੱਚ ਹੋਣ, ਪਰ ਦੂਜਿਆਂ ਨੂੰ ਪੁੱਛਣਾ ਹੈ, ਇੱਕ ਮਹਿਮਾਨਵਾਜ਼ੀ ਜਿਵੇਂ ਜਿਸ ਨੂੰ ਕਿਹਾ ਜਾਂਦਾ ਹੈ। ਤੇ ਇੱਥੇ ਦੇਖਿਆ ਜਾ ਸਕਦਾ ਉਹਨਾਂ ਦੇ ਹੱਥ ਵਿੱਚ ਡੋਲੂ ਹੈ ਤੇ ਨਾਲ ਹੀ ਗਲਾਸ ਹੈ। ਕਿਵੇਂ ਸਵਾਗਤ ਕਰਨ ਦੇ ਲਈ ਇਹ ਖੜੇ ਨੇ। ਆਪ ਦਾ ਇੰਨਾ ਨੁਕਸਾਨ ਹੋਇਆ ਹੈ, ਬਾਵਜੂਦ ਇਸ ਦੇ ਇਹ ਖੜੇ ਨੇ। ਵੇਖ ਸਕਦੇ ਹੋ ਤੁਸੀਂ ਕਿ ਫਿਰ ਇਥੋਂ ਨੌਜਵਾਨ ਜਾ ਰਹੇ ਨੇ, ਜੋ ਖਾਣ ਪੀਣ ਦੀਆਂ ਚੀਜ਼ਾਂ ਹੈ ਉਹ ਮੁਹੱਈਆ ਕਰਵਾ ਰਹੇ ਨੇ, ਪਰ ਉਹਨਾਂ ਦੇ ਹੱਥ ਵਿੱਚ ਗਲਾਸ ਹੈ। ਉਹ ਦੇਖੋ ਤੁਸੀਂ, ਉਹ ਇੱਕ ਖੂਬਸੂਰਤ ਤਸਵੀਰ ਪੰਜਾਬ ਦੀ ਕਿ ਕਿਵੇਂ ਉਹ ਜਿਵੇਂ ਇੱਕ ਮਹਿਮਾਨ ਦਾ welcome ਕਰਦੇ ਹੈ, ਉਵੇਂ ਬੇਸ਼ੱਕ ਘਰ ਵਿੱਚ ਉਸ ਤਰੀਕੇ ਦੇ ਹਾਲਾਤ ਨਹੀਂ ਹੈ ਕਿ ਮਹਿਮਾਨ ਆ ਸਕੇ, ਪਰ ਉਹ ਆਪਣੇ ਪੱਧਰ ਤੇ ਕਿਵੇਂ welcome ਕਰ ਰਹੇ ਹੈ, ਇਹ ਵੇਖ ਸਕਦੇ ਹੋ। ਇਹ ਵੇਖ ਸਕਦੇ ਹੋ, ਗਰਮ ਦੁੱਧ ਹੈ ਇਸ ਡੋਲੂ ਦੇ ਵਿੱਚ ਜੋ ਸਾਡੇ ਲਈ ਬਾਹਰ ਲੈ ਕੇ ਆਏ। ਇਹ ਆਪਣੇ ਆਪ ਵਿੱਚ ਖੂਬਸੂਰਤ ਤਸਵੀਰ ਅਹ ਪੰਜਾਬ ਦੀ। ਉਥੇ ਹੀ ਗਲਾਸ, ਨਾਲ ਹੀ ਜਿੰਨੇ ਲੋਕ ਇਸ ਕਿਸ਼ਤੀ ਵਿੱਚ ਸਵਾਰ ਨੇ ਸਾਰਿਆਂ ਦੇ ਲਈ ਗਰਮ ਦੁੱਧ ਲੈ ਕੇ ਆਏ ਨੇ। ਇੱਥੇ ਜ਼ਰੂਰ ਅਸੀਂ ਜਾ ਕੇ ਦੇਖਾਂਗੇ।
ਲਓ ਲਓ, ਬਾਕੀ ਚੀਜ਼ਾਂ ਨੂੰ ਨਾ ਨਾ ਤੇ ਹੁਣ ਦੁੱਧ ਰੀ ਹਾਂ।
ਤੇ ਦੁੱਧ ਦੀ ਸੇਵਾ ਉਹ ਆਪ ਕਰ ਰਹੇ ਨੇ। ਦੇਖੋ, ਉਥੋਂ ਬੋਲ ਰਹੇ ਕਿ ਠੰਡਾ ਦੁੱਧ ਜਿਸ ਨੇ ਪੀਣਾ ਹੈ, ਠੰਡਾ ਦੁੱਧ ਵੀ ਹੈਗਾ। ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਇੱਕ ਤਾਂ ਇੰਨੀ ਮੁਸ਼ਕਿਲ ਆਈ ਹੋਈ ਹੈ ਤੁਹਾਡੇ ਸਾਹਮਣੇ, ਫੇਰ ਵੀ ਤੁਸੀਂ ਡੋਲੂ ਲੈ ਕੇ, ਦੁੱਧ ਲੈ ਕੇ ਖੜੇ ਹੋ।
ਮੁਸ਼ਕਲ ਆਈ ਤੇ ਹੁਣ ਐਡੀ ਦੂਰੋਂ ਵੀਰ ਆਏ ਹੋਏ ਆ, ਇਹ ਵੀ ਤਾਂ ਘਰਾਂ ਤੋਂ ਨਿਕਲੇ ਹੋਏ ਆ। ਹੁਣ ਕਿੰਨੇ ਭੁੱਖੇ ਤਿਹਾਏ ਪਤਾ ਨਹੀਂ ਕਿੱਥੋਂ ਦੋ ਦਿਨਾਂ ਦੇ ਤੁਰੇ ਹੋਏ ਆ, ਤੇ ਸਾਡਾ ਵੀ ਤਾਂ ਫਰਜ਼ ਬਣਦਾ ਹੀ ਆ।
ਬਹੁਤ ਖੂਬਸੂਰਤ ਤੁਸੀਂ ਗੱਲ ਕਰ ਰਹੇ ਹੋ ਨਾ, ਪੰਜਾਬ ਚੜ੍ਹਦੀ ਕਲਾ ਵਿੱਚ ਨਾ ਤਾਂ ਤੁਸੀਂ ਦਿਖਾ ਰਹੇ ਹੋ ਪੰਜਾਬ ਚੜ੍ਹਦੀ ਕਲਾ ਵਿੱਚ ਹੈ, ਕੋਈ ਕਮੀ ਨਹੀਂ ਹੈ ਪੰਜਾਬ ਦੇ ਲੋਕਾਂ ਕੋਲ।
ਕਮੀ ਜੀ ਬਸ ਕੋਈ ਨਹੀਂ ਕਮੀ ਆ, ਵੀਰ ਆਪਣੇ ਨਾਲ ਖੜੇ ਨੇ।
ਸਤਿ ਸ੍ਰੀ ਅਕਾਲ।
ਇਹ ਵੇਖ ਸਕਦੇ ਹੋ ਇਹਨਾਂ ਦੇ ਘਰ ਵਿੱਚ ਕਿੰਨਾ ਗਾਰਾ ਹੈ। ਇਹ ਬਿਲਕੁਲ ਐਂਟਰੈਂਸ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਜੀ।
ਪੈ ਗਿਆ ਹੋਇਆ ਸੀ। ਅਸੀਂ ਆ ਨਾ ਪਿਛਲੇ ਸਾਲ ਹੀ ਕਮਰੇ ਛੱਤੇ ਹੋਏ ਸੀ, ਉਹਦੇ ਵਿੱਚੋਂ ਨਹੀਂ ਗਈਆਂ ਆਈਆਂ ਵਾ।
ਇਹ ਇਹ ਦੇਖੋ, ਇਹ ਖੂਬਸੂਰਤ ਤਸਵੀਰ ਹੈ। ਇਹ ਪੁੱਛ ਰਿਹਾ ਕਿ ਠੰਡਾ ਦੁੱਧ ਜੇ ਪੀਣਾ ਹੈ ਤੇ ਠੰਡਾ ਦੁੱਧ ਵੀ ਅਸੀਂ ਦੇਵਾਂਗੇ। ਭੈਣ ਜੀ, ਕੀ ਨਾਂ ਹੈ ਜੀ ਤੁਹਾਡਾ?
ਅਮਨਦੀਪ ਸਾਡਾ ਨਾਮ।
ਤੇ ਇੰਨਾ ਨੁਕਸਾਨ ਹੋਇਆ, ਬਾਵਜੂਦ ਉਸ ਦੇ ਤੁਸੀਂ ਸਾਨੂੰ ਇੰਨੇ ਸੋਹਣੇ ਤਰੀਕੇ ਨਾਲ ਪੁੱਛ ਰਹੇ ਹੋ।
ਚਲੋ ਕੋਈ ਗੱਲ ਨਹੀਂ, ਨੁਕਸਾਨ ਤੇ ਉਹ ਹੋਣਾ ਜਿਹੜਾ ਹੋ ਗਿਆ ਹੋਣਾ। ਹੁਣ ਵੀਰ ਵੀ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਕਿੱਡੀ ਦੂਰੋਂ ਚੱਲ ਕੇ ਆਏ ਹੋਏ ਨੇ, ਟਰਾਲੀਆਂ ਤੇ ਕਿਸ ਤਰ੍ਹਾਂ ਔਖੇ ਹੋ ਕੇ ਆਏ ਹੋਏ ਨੇ। ਤੇ ਜੇ ਚਲੋ ਆਪਾਂ ਚਾਹ ਪਾਣੀ ਨਹੀਂ ਉਹਨਾਂ ਨੂੰ ਪੁੱਛਾਂਗੇ ਕੀਤਾ ਸਵੇਰ ਦੀ ਰੋਟੀ ਖਾਧੀ ਜਾਂ ਨਹੀਂ ਖਾਧੀ ਉਹਨਾਂ ਆਪਣੇ ਭੈਣ ਭਰਾ ਨੇ।
ਕੀ ਕੀ ਨੁਕਸਾਨ ਹੋਇਆ ਘਰ ਵਿੱਚ?
ਘਰ ਦੇ ਉਹ ਵੀ ਤੂੜੀ ਖਰਾਬ ਹੋ ਗਈ ਆ, ਇੱਥੋਂ ਡੰਗਰ ਕੱਢ ਚੁੱਕੇ ਆ, ਉੱਥੇ ਹੋਰ ਕਿਤੇ ਜਗ੍ਹਾ ਉਹ ਗੁਰਦੁਆਰੇ ਸਾਹਿਬ ਪਹੁੰਚਾਏ ਹੋਏ ਆ, ਬੱਚੇ ਅੱਧੇ ਉੱਥੇ ਆ ਤੇ ਮਾਤਾ ਜੀ ਵੀ ਸਾਡੇ ਉੱਥੇ ਨੇ। ਤੇ ਬਰਾਂਡਾ ਦੀ ਛੱਤ ਵੀ ਡਿੱਗ ਗਈ ਆ ਤੇ ਨਾਲੇ ਤੂੜੀ ਬਹੁਤ ਖਰਾਬ ਹੋ ਗਈ ਆ। ਆ ਨਵੇਂ ਕਮਰੇ ਪਾਏ ਹੋਏ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ, ਤੇੜਾਂ ਵੀ ਪੈ ਗਈਆਂ ਹੋਈਆਂ ਤੇ ਅੰਦਰੋਂ ਛੱਤ ਜਿਹੜੀ ਫਰਸ਼ਾਂ ਵੀ ਡਿੱਗ ਗਈਆਂ ਹੋਈਆਂ, ਪਾਣੀ ਵੱਜ ਵੱਜ ਕੇ ਛੱਲਾਂ ਵੱਜ ਬਹੁਤ ਨੁਕਸਾਨ ਹੋਇਆ।
ਤਰੇੜਾਂ ਪੈ ਗਈਆਂ ਇਸ ਦੇ ਵਿੱਚ। ਤੇ ਕੀ ਮੰਗ ਕਰਦੇ ਹੋ?
ਮੰਗ ਇਹ ਪ੍ਰਸ਼ਾਸਨ ਨੂੰ ਵੀ ਚਲੋ ਜਿੰਨਾ ਕੁ ਹੁਣ ਸਾਰਾ ਨੁਕਸਾਨ ਤੇ ਸਾਰਿਆਂ ਦਾ ਹੋਇਆ ਹੁਣ।
ਇਹ ਇੱਕ ਮਿੰਟ, ਤੁਸੀਂ ਹੈੱਡਫੋਨ ਕੱਢ ਕੇ ਮੈਨੂੰ ਦੇ ਦਿਓ ਕੈਮਰਾ, ਮੈਂ ਅੰਦਰ ਜਾ ਕੇ ਉਹ ਸ਼ਾਟ ਲੈ ਆਂਦੀ। ਇਹ ਇਹ ਲੋ ਗਲਾਸ ਜੀ। ਤਾਂ ਇਹ ਤਸਵੀਰਾਂ ਹੁਣ ਤੁਹਾਨੂੰ ਅਸੀਂ ਵਿਖਾਵਾਂਗੇ ਇਸ ਘਰ ਦੀਆਂ। ਦੇਖ ਸਕਦੇ ਹੋ ਇੱਥੇ ਕਿਵੇਂ ਗਾਰਾ ਗਾਰਾ ਹੋਇਆ ਪਿਆ ਹੈ ਤੇ ਉਥੇ ਹੀ ਵੇਖ ਸਕਦੇ ਹੋ ਇੱਥੇ ਪੈਰ ਕਿਵੇਂ ਅੰਦਰ ਜਾ ਰਹੇ ਨੇ, ਕਿੰਨਾ ਨੁਕਸਾਨ ਇਹ- ਇਸ ਕਾਰਨ ਹੋਇਆ ਹੈ। ਤੇ ਘਰ ਵਿੱਚ ਬੇਜ਼ੁਬਾਨ ਪਸ਼ੂ ਵੀ ਨੇ, ਪਰ ਜਿਵੇਂ ਇਹਨਾਂ ਨੇ welcome ਕੀਤਾ ਉਹ ਦਿਖਾਉਂਦਾ ਹੈ ਕਿ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਹੈ। ਹਾਂਜੀ, ਕੀ ਕੀ ਨੁਕਸਾਨ ਹੋਇਆ ਦਿਖਾਓ ਜਰਾ ਜੀ ਮੈਨੂੰ।
ਆਹ ਛੱਤਾਂ ਵੀ ਬਹੁਤ ਆਈਆਂ ਵਾ, ਤਰਪਾਲਾਂ ਵੀ ਪਾਈਆਂ ਹੋਈਆਂ ਤਾਂ ਵੀ ਨਹੀਂ ਰੁਕ ਆਉਂਦੇ ਹੋਏ ਤੇ ਬਹੁਤ ਨੁਕਸਾਨ ਹੁੰਦਾ ਪਿਆ ਵਾ। ਤੇ ਉਧਰ ਨਵੇਂ ਜਿਹੜੇ ਪਾਏ ਹੋਏ ਉਹਨਾਂ 'ਚ ਵੀ ਬਹੁਤ ਨੁਕਸਾਨ ਹੋਇਆ ਪਿਆ।
ਤੇ ਹੋਰ ਇਹ ਕਿੱਥੇ ਨੁਕਸਾਨ ਹੋਇਆ? ਇਹ ਪਸ਼ੂਆਂ ਦਾ ਕਿਵੇਂ ਕਰਦੇ ਹੋ ਜੀ ਤੁਸੀਂ ਫਿਰ?
ਪਸ਼ੂ ਫਿਰ ਉਧਰ ਭੇਜੇ ਹੋਏ ਆ, ਤੇ ਪਾਸੇ ਭੇਜੇ ਹੋਏ ਆ।
ਫਿਰ ਇੱਥੇ ਪਾਣੀ ਪਾਣੀ ਹੋ ਗਿਆ ਸੀ ਸਾਰਾ।
ਹਾਂਜੀ ਹਾਂਜੀ, ਆਹ ਵੇਖੋ ਤੁਸੀਂ, ਤੁਹਾਨੂੰ ਲਾਈਟ ਨਹੀਂ ਹੈਗੀ ਤੇ ਆਹ ਵੇਖੋ ਸਾਰਾ ਸਮਾਨ ਕੱਢ ਲਿਆ ਰਸੋਈ ਦੇ ਵਿੱਚੋਂ।
ਥੋੜੀ ਜੀ ਫੋਨ ਤੋਂ ਲਾਈਟ ਜਾਂ ਕੁਛ ਜੇਕਰ ਤੁਸੀਂ ਕਰ ਸਕਦੇ ਹੋ, ਕਿਉਂਕਿ ਇਹ ਤਸਵੀਰਾਂ ਵਿਖਾਉਣੀਆਂ ਜ਼ਰੂਰੀ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇੱਥੇ ਨੁਕਸਾਨ ਹੋਇਆ ਬਾਵਜੂਦ ਇਹ- ਉਸ ਦੇ।
ਇੱਧਰ ਦੇਖੋ ਤੇੜਾ ਕਿਸ ਤਰ੍ਹਾਂ ਆਈਆਂ ਹੋਈਆਂ, ਡਰਦੇ ਅੰਦਰ ਵੀ ਨਹੀਂ ਵੜਦੇ।
ਇਹ ਵੇਖ ਸਕਦੇ ਹੋ ਕਿ ਕਿਸ ਤਰੀਕੇ ਇਸ ਘਰ ਦੀ ਹਾਲਤ ਹੋ ਗਈ ਹੈ। ਇਹ ਤਰੇੜਾਂ ਪਈਆਂ ਹੋਈਆਂ ਨੇ, ਜਿਸ ਕਾਰਨ ਹੁਣ ਕਾਫੀ ਜੋ ਨੁਕਸਾਨ ਹੋਇਆ ਹੈ। ਦੇਖ ਸਕਦੇ ਹੋ ਤੁਸੀਂ ਇੱਥੇ ਇਸ ਘਰ ਦੀ ਤਸਵੀਰ ਕਿ ਕਾਫੀ ਨੁਕਸਾਨ ਹੋਇਆ ਇੱਥੇ। ਇਹ
ਵੀ ਤੂੜੀ ਵਾਲੇ ਬਰਾਂਡੇ ਦੀ ਡਿੱਗ ਗਈ ਹੋਈ,
ਹੋਰ ਕੀ ਕੀ ਨੁਕਸਾਨ ਹੋਇਆ ਜੀ?
ਕੋਠੇ ਤੇ ਫਿਰ ਚੜ੍ਹਨਾ ਪੈਣਾ, ਉਹ ਛੱਤ ਡਿੱਗੀ ਹੋਈ ਆ, ਉੱਤੇ ਤਰਪਾਲਾਂ ਪਾਈਆਂ ਹੋਈਆਂ ਨੇ।
ਕੀ ਕੀ ਮਤਲਬ ਇੱਥੇ ਪਾਣੀ ਭਰ ਗਿਆ ਸੀ ਪੂਰਾ?
ਪਾਣੀ ਆ ਵੀ
ਇਹ ਸਮਾਨ ਕਿਉਂ ਥੱਲੇ ਰੱਖਿਆ ਜੀ ਤੁਸੀਂ?
ਸਮਾਨ ਫਿਰ ਹੁਣ ਕੀ ਕਰੀਏ, ਕਿੱਥੇ ਰੱਖੀਏ ਅਸੀਂ ਫਿਰ ਹੁਣ? ਦੋਵੇਂ ਕਮਰੇ ਉਹ ਵੀ ਚੋਂਦੇ ਪਏ ਨੇ। ਆ ਹੁਣ ਆਪਦਾ ਦਿਹਾੜੀ ਧੱਪਾ ਕਰਕੇ ਬਣਾਇਆ ਸੀ ਤੇ ਉਹ ਵੀ ਇੰਨਾ ਨੁਕਸਾਨ ਹੁੰਦਾ ਪਿਆ ਵਾ, ਤੇ ਕੀ ਕਰ ਸਕਦੇ ਫਿਰ ਅਸੀਂ, ਕਿੱਧਰ ਜਾਈਏ ਹੁਣ?
ਬਿਲਕੁਲ, ਬਹੁਤ ਨੁਕਸਾਨ ਹੋਇਆ, ਅੰਦਰ ਪਾਣੀ ਵੜ ਗਿਆ ਹੈ ਸਾਰਾ। ਤੇ ਉੱਥੇ ਫਿਰ ਕੋਈ ਜਾਨਵਰ ਵੀ ਆਇਆ, ਸੱਪ ਸੁੱਪ ਦਾ ਖਤਰਾ ਤੁਹਾਨੂੰ?
ਸੱਪ ਸਹੀ ਹੈਗੇ ਆ, ਆਉਂਦੇ ਆ। ਹੁਣ ਫਿਰ ਕੀ ਕਰੀਏ, ਬੱਚੇ ਤਾਈਓ ਉਧਰ ਪਾਸੇ ਘੱਲੇ ਹੋਏ, ਇੱਕ ਬੇਟਾ ਹੀ ਆ ਇੱਥੇ ਕੋਲੇ, ਰਾਤ ਨੂੰ ਆ ਜਾਂਦੇ ਨੇ, ਫਿਰ ਡੰਗਰਾਂ ਕੋਲੇ ਰਹਿੰਦੇ ਨੇ।
ਫਿਰ ਡੰਗਰਾਂ ਦਾ ਕਿਵੇਂ ਕਰਦੇ ਹੋ? ਉਹਨਾਂ ਦੇ ਖਾਣ ਪੀਣ ਦੀਆਂ ਚੀਜ਼ਾਂ ਹੈ ਮੁਹੱਈਆ ਕਰਵਾ ਰਹੇ ਇਸ ਤਰੀਕੇ ਨੌਜਵਾਨ ਆ ਰਹੇ?
ਹਾਂਜੀ ਹਾਂਜੀ, ਵਾਧੂ ਚਾਰਾ ਵੀ ਭੇਜ ਰਹੇ ਆ, ਜਿੰਨੀ ਜੋਗੇ ਹੈਗੇ ਆ, ਆਈ ਜਾਂਦਾ ਐਵੇਂ ਆਖੀਏ।
ਤਾਂ ਇਹ ਤਸਵੀਰਾਂ ਦੇਖੋ, ਇੱਥੇ ਇੱਕ ਤਾਂ ਬਣ ਰਿਹਾ ਸੀ ਇਹ ਘਰ ਇੱਕ ਤਰ੍ਹਾਂ ਨਾਲ,
ਹਾਂਜੀ, ਆਵੇ ਮਗਰਲੇ ਬੰਨੇ ਕਿਸ ਤਰ੍ਹਾਂ ਵੇਖੋ ਮਿੱਟੀ ਨਿਕਲ ਗਈ ਪਰਲੇ ਬੰਨੇ।
ਸਲਾਬ ਵੀ ਆਇਆ ਹੋਇਆ ਕਾਫੀ ਹੈ ਨਾ।
ਹਾਂਜੀ, ਆ ਵੀ ਪਰਲੇ ਬੰਨੇ ਰਸੋਈ ਦੇ ਨਿਕਲਿਆ ਪਿਆ ਸਾਰਾ ਕੁਛ ਹੀ ਆ। ਤੁਹਾਨੂੰ ਮੈਂ ਤੁਹਾਨੂੰ ਜੇ ਤੇ ਤੁਸੀਂ ਚੜ ਸਕਦੇ, ਮਗਰ ਬਰਾਂਡੇ ਦੀ ਵੀ ਛੱਤ ਨਾ ਡਿੱਗੀ ਪਈ ਆ ਦੋ ਬੰਨੇ।
ਇੱਕ ਵਾਰ ਤਸਵੀਰਾਂ ਦਿਖਾ ਦਿਓ ਜਿਹੜੀ ਛੱਤ ਡਿੱਗੀ ਹੈ ਇਹਨਾਂ ਦੀ, ਕਿਉਂਕਿ ਇੱਥੇ ਤੁਸੀਂ ਆਪਣਾ ਨੰਬਰ ਤੁਸੀਂ ਆਪਣਾ ਨੰਬਰ ਇੱਕ ਵਾਰ ਬੋਲੋਗੇ ਜਰਾ, ਜੋ ਲੋਕ ਮਦਦ ਕਰ ਸਕਦੇ ਨੇ ਉਹ ਡਾਇਰੈਕਟ ਕਰ ਸਕਣ।
ਪਾਈ ਹੋਈ ਖਰਾਬ ਹੋਈ। ਪਚਾਨਵੇਂ ਨੌ ਚੌਵੀ ਚੁਰੰਜਾ ਚਾਰ ਬਵੰਜਾ, ਪਚਾਨਵੇਂ ਨੌ ਚੌਵੀ ਚੁਰੰਜਾ ਚਾਰ ਬਵੰਜਾ।
ਇੱਕ ਵਾਰ ਦੁਬਾਰਾ ਬੋਲ ਦਿਓ। ਤਾਂ ਵੇਖ ਸਕਦੇ ਹੋ ਇੱਥੇ ਕਿੰਨਾ ਨੁਕਸਾਨ ਹੋਇਆ, ਤਰੇੜਾਂ ਪੈ ਗਈਆਂ ਨੇ। ਪੁਰਾਣੇ ਸਮੇਂ ਦੀ ਛੱਤ ਹੈ ਹੈ ਨਾ ਇਹ, ਪਰ ਜਿਸ ਤਰੀਕੇ ਟੁੱਟ ਚੁੱਕੀ ਹੈ। ਤੁਸੀਂ ਇੱਥੇ ਜੋ ਪੂਰਾ ਇਸ ਦਾ ਨਵੀਨੀਕਰਨ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹ ਵੀ ਖਤਮ ਹੋ ਰਿਹਾ, ਪਲਸਤਰ ਜਿਹੜਾ ਕੀਤਾ ਸੀ। ਤਾਂ ਸਾਰੀ ਜਗ੍ਹਾ ਇੱਥੇ ਤਰੇੜਾਂ ਪਈਆਂ ਹੋਈਆਂ ਨੇ। ਤਾਂ ਆਖਰ ਵਿੱਚ ਕੀ ਮੰਗ ਕਰੋਗੇ? ਇਹ ਚੀਜ਼ਾਂ ਕਾਫੀ ਨੇ ਕਿ ਹੋਰ ਚੀਜ਼ਾਂ ਦੀ ਲੋੜ ਹੈ?
ਨਹੀਂ, ਬਹੁਤ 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 ਆ ਜੀ।
ਹੋਰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਹੈ?
ਨਹੀਂ ਜੀ ਨਹੀਂ, ਨਹੀਂ ਜੀ ਨਹੀਂ।
ਜੀ, ਇਹ ਵੇਖ ਸਕਦੇ ਹੋ ਤਸਵੀਰਾਂ ਕਿਸ ਤਰ੍ਹਾਂ ਇਸ ਘਰ ਵਿੱਚ ਤਰੇੜਾਂ ਆਈਆਂ ਹੋਈਆਂ ਨੇ, ਹੜ੍ਹ ਕਾਰਨ ਨੁਕਸਾਨ ਹੋਇਆ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਤੇਈ ਵਿੱਚ ਵੀ ਹੋਇਆ ਸੀ ਨੁਕਸਾਨ?
ਹਾਂਜੀ ਹਾਂਜੀ, ਬਹੁਤ ਨੁਕਸਾਨ ਹੋਇਆ, ਮਿੱਟੀ ਨਿਕਲ ਗਈ। ਹੁਣ ਮਿੱਟੀ ਕਿੱਥੋਂ ਲਿਆਣ ਲਿਆਣ ਕੇ ਪਾਈਏ? ਉਹ ਵੇਖੋ ਡੰਗਰਾਂ ਵਾਲੀ ਖੁਰਲੀ ਵੀ ਉਹ ਸਾਰੀ ਬਹਿ ਗਈ ਆ, ਫਰਸ਼ ਵੀ ਬਹਿ ਗਏ ਆ ਸਾਰੇ। ਕੀ ਕਰ ਸਕਦੇ ਫਿਰ ਹੁਣ?
ਜੀ, ਬਹੁਤ ਸ਼ੁਕਰੀਆ ਜੀ। ਤਾਂ ਸੁਣਿਆ ਤੁਸੀਂ, ਇਸ ਘਰ ਦੇ ਹਾਲਾਤ ਵੀ ਦੇਖੇ ਕਿ ਇੱਥੇ ਬੇਜ਼ੁਬਾਨ ਪਸ਼ੂ ਪੰਛੀ ਵੀ ਨੇ, ਪਰ ਉਥੇ ਜਿਸ ਤਰੀਕੇ ਨਾਲ ਨੁਕਸਾਨ ਹੋਇਆ ਹੈ, ਬਿਆਸ ਉਫਾਨ ਤੇ ਹੈ ਤੇ ਉਸ ਦਾ ਅਸਰ ਬਹੁਤ ਸਾਰੇ ਘਰਾਂ ਵਿੱਚ ਨਜ਼ਰ ਆ ਰਿਹਾ ਹੈ। ਤੇ ਇਸ ਘਰ ਵਿੱਚ ਜਿੰਨਾ ਨੁਕਸਾਨ ਹੋਇਆ, ਤਰੇੜਾਂ ਪੈ ਗਈਆਂ, ਜੋ ਇਸ ਘਰ ਵਿੱਚ ਰਹਿੰਦੇ ਨੇ ਉਹ ਲੋਕ ਕਾਫੀ ਪਰੇਸ਼ਾਨ ਹੋ ਰਹੇ ਨੇ ਤੇ ਮੰਗ ਕਰ ਰਹੇ ਨੇ ਕਿ ਮਦਦ ਕੀਤੀ ਜਾਵੇ। ਪਰ ਪਰ ਜੋ ਚੜ੍ਹਦੀ ਕਲਾ ਦੀ ਤਸਵੀਰ ਇਹਨਾਂ ਨੇ ਸਭ ਤੋਂ ਪਹਿਲਾਂ ਦਿਖਾਈ, ਉਹ ਮਨ ਨੂੰ ਖੁਸ਼ ਕਰਨ ਵਾਲੀ ਸੀ। ਤੁਹਾਡਾ ਕੀ ਕਹਿਣਾ? ਕਮੈਂਟ ਰਾਹੀਂ ਜ਼ਰੂਰ ਆਪਣੀ ਰਾਏ ਰੱਖੋ।